ਪੜ੍ਹਦਾ ਵੀ ਰਿਹਾ, ਉਹ ਪੜ੍ਹਨ ਦੀ ਦਿਲਚਸਪੀ ਸੀ ਇਹਨੂੰ। ਆਪਣੇ Anandpur Sahib ਤਰਲੋਚਨ ਨੂੰ ਵੀ ਦਿਲਚਸਪੀ ਹੈ। ਜਿਹਨੂੰ ਦਿਲਚਸਪੀ ਹੁੰਦੀ ਹੈ, ਲਗਨ ਹੁੰਦੀ ਹੈ, ਉਹ ਫਿਰ ਵੀ ਡਿਵੈਲਪ ਹੋ ਜਾਂਦਾ। ਪਰ ਕਈਆਂ ਨੂੰ ਤਾਂ ਦਿਲਚਸਪੀ ਨਹੀਂ ਹੁੰਦੀ। ਹੁਣ ਹਜ਼ੂਰ ਸਾਹਿਬ ਵਾਲੇ ਨੂੰ ਤਾਂ ਪਤਾ ਹੀ ਨਹੀਂ ਕੀ ਹੁੰਦੀ ਹੈ ਬਾਣੀ, ਉਹਨੇ ਕੀ ਲੈਣਾ ਇੱਥੇ,
ਹੂੰ।
ਉਹਦੇ ਠੱਪਾ ਲੱਗਿਆ ਹੋਇਆ ਜਥੇਦਾਰੀ ਦਾ, ਠੀਕ ਹੈ। ਠੱਪੇ ਵਾਲੇ ਵੀ ਹੁੰਦੇ ਨੇ ਕਈ। ਹਾਂਜੀ,
ਮਨ ਐਸਾ ਲੇਖਾ ਤੂੰ ਕੀ ਪੜਿਆ,
ਉਹਨੇ ਐਸਾ ਲੇਖਾ ਪੜ੍ਹ ਲਿਆ, ਕੈਸਾ ਪੜ੍ਹ ਲਿਆ ਵੀ ਦਾਨ ਦੇ ਕੇ ਪੁੰਨ ਨਾਲ ਪਾਪ ਬੈਲੈਂਸ ਹੋ ਜਾਂਦਾ। ਜੇ ਪਾਪ ਹੋ ਗਿਆ ਤਾਂ ਉਹਦਾ ਇਲਾਜ ਹੈ, ਉਹਦਾ ਉਪਾਅ ਹੈ। ਉਪਾਅ ਹੁਣ ਵੀ ਉਪਾਅ ਪੜ੍ਹਦੇ ਨੇ, ਰੋਜ਼ ਉਪਾਅ ਕਰਦੇ ਨੇ। ਇਹ ਗਰਾਹ ਦਾ ਇਹ ਉਪਾਅ ਹੈ, ਇਹ ਗਰਾਹ ਗਰਾਹ ਦਾ ਦੁਕਾਨਾਂ ਚੱਲਦੀਆਂ ਨੇ। ਸਿੱਖ ਮੰਨਦੇ ਨੇ ਇਸ ਗੱਲ ਨੂੰ, ਸਿੱਖ ਵੀ ਮੰਨਦੇ ਨੇ, ਬਾਦਲ ਵਰਗੇ ਮੰਨਦੇ ਨੇ ਸਾਰੇ ਜਿਹੜੇ ਏਡੇ ਏਡੇ ਨੇ ਆਗੂ। Gurbani ਕਹਿੰਦੇ ਐਸਾ ਲੇਖਾ ਕੀ
ਤੈਂ ਕੀ ਪੜਿਆ,
ਕਿਹੜਾ ਪੜ੍ਹ ਲਿਆ ਤੈਂ ਇਹ ਲੇਖਾ? ਲੇਖਾ ਛਾੜ ਲੇਖੇ ਛੁੱਟੈ। ਪਰ ਜੇ ਇਹਨਾਂ ਨੇ ਛੁੱਟਣਾ, ਇਹਨਾਂ ਤਾਂ ਬੱਝਣਾ, ਜਿਹਨੇ ਬੱਝਣਾ, ਇਹ ਤਾਂ ਬੱਝੇ ਹੋਏ ਨੇ ਮਾਇਆ 'ਚ, ਛੁੱਟਣ ਵਾਲੇ ਵਾਸਤੇ ਉਹ ਗੱਲ।
ਲੇਖਾ ਦੇਣਾ ਤੇਰੇ ਸਿਰ ਰਿਹਾ।
ਜਿਹਨੇ ਛੁੱਟਣਾ ਉਹ ਲੇਖਾ ਪਾੜ ਦੇਵੇ, ਜਿਹਨੇ ਬੱਝਿਆ ਰਹਿਣਾ ਉਹ ਲੇਖੇ 'ਚ, ਉਹ ਆਪਣਾ ਉਹਨੂੰ ਭਰਮ ਹੈ ਨਾ ਲੇਖੇ ਦਾ, ਉਹਨੂੰ ਇਹਨਾਂ ਗੱਲਾਂ ਦਾ ਭਰਮ ਹੈ। ਉਹ ਭਰਮ ਜਾਲ 'ਚ ਫਸਿਆ ਹੋਇਆ ਬੰਦਾ ਰਹੂਗਾ ਹੀ ਰਹੂਗਾ। ਹੁਣ ਉਹਨੇ ਤਾਂ ਇਲੈਕਸ਼ਨ ਜਿੱਤਣਾ, ਉਹਨੂੰ ਸਭ ਕੁਝ ਕਰਨਾ ਪੈਣਾ ਲੋਕਾਂ ਦੇ ਵੀ ਇਹਨੇ ਜੀ ਇੰਨੇ ਹਵਨ ਕਰਾਤੇ ਜਿੱਤੂਗਾ ਲੋਕਾਂ ਤੇ। ਪਤਾ ਉਹਨੂੰ ਵੀ ਹੈ ਵੀ ਹਵਨ ਦਾ ਕੋਈ ਅਸਰ ਨਹੀਂ, ਪਰ ਪਬਲਿਕ ਤੇ ਅਸਰ ਪੈ ਜਾਂਦਾ ਨਾ। ਪਤਾ ਤਾਂ ਉਹਨੂੰ ਵੀ ਹੈ ਵੀ ਇਹਦਾ ਕੋਈ ਅਸਰ ਨਹੀਂ, ਜਾਣਦੇ ਸਾਰੇ ਨੇ ਵੀ ਇਹਦਾ ਕੋਈ ਅਸਰ ਨਹੀਂ, ਪਰ ਪਬਲਿਕ ਨੂੰ ਤਾਂ ਭਰਮ ਪੈ ਜੂ ਨਾ। ਕਈ ਖੁਸ਼ ਹੋ ਜਾਂਦੇ ਨੇ ਵੀ ਇਹਨੇ ਹਵਨ ਕੀਤਾ ਵੀ ਇਹਨੂੰ ਵੋਟ ਦੇਣੀ ਚਾਹੀਦੀ ਹੈ, ਬੜਾ ਧਾਰਮਿਕ ਹੈ। ਇਹ ਤਾਂ ਸਭ ਕੁਝ ਜਾਣਦੇ ਨੇ। ਮਸਜਿਦ 'ਚ ਇਹਨਾਂ ਨੇ ਚਲੇ ਜਾਣਾ, ਮੰਦਰ 'ਚ ਇਹਨਾਂ ਨੇ ਚਲੇ ਜਾਣਾ, ਗੁਰਦੁਆਰੇ 'ਚ ਇਹਨਾਂ ਨੇ ਚਲੇ ਜਾਣਾ, ਸਾਰੇ ਹੀ ਗੁਰੂ ਪੀਰ ਠੀਕ ਨੇ, ਪਰ ਆਪਣਾ ਕੋਈ ਵੀ ਨਹੀਂ ਹੈ ਸਾਰੇ ਲੋਕਾਂ ਦੇ।
ਗੰਗਾ
ਉਹਨਾਂ ਨੇ ਕਿਹਾ ਜੀ ਮੰਦਰ ਚਲੇ ਜਾਓ, ਮੰਦਰ ਚਲੇ ਗਏ, ਉਹਨਾਂ ਦਾ ਉਹਨਾਂ ਨੂੰ ਕੁਛ ਕਰਨਾ ਆਪਣਾ ਨਹੀਂ ਹੈ। ਉਹਨਾਂ ਕਿਹਾ ਗੁਰਦੁਆਰੇ ਚਲੇ, ਗੁਰਦੁਆਰੇ ਚਲੇ ਗਏ, ਉਹਨਾਂ ਦਾ ਮੇਰਾ ਨਹੀਂ ਹੈ।
ਗੰਗਾ ਗਏ ਗੰਗਾ, ਗੰਗਾ ਗਏ ਗੰਗਾ।
ਇੱਕ Sikhi ਤੇ ਤਾਂ ਦੂਈ Sikhi ਚੜ੍ਹਦੀ ਨਹੀਂ ਹੁੰਦੀ, ਪਰ ਇਹਨਾਂ ਦਾ ਕੋਈ ਚੜ੍ਹੀ ਨਹੀਂ ਹੋਈ, ਰੌਲਾ ਮੁੱਕਿਆ। ਜਾਂ ਕੋਈ ਰੰਗ ਚੜਿਆ ਹੋਵੇ ਤਾਂ ਦੂਏ ਦੀ ਗੱਲ ਹੈ, ਰੌਲਾ ਪੈਂਦਾ। ਜਾਂ ਆਪਾਂ ਨੇ ਚੜ੍ਹਨੇ ਕੋਈ ਨਹੀਂ ਦਿੱਤਾ, ਆਪਾਂ ਨੂੰ ਕੀ ਹੈ? ਆਪਣੇ ਉਹਦਾ ਬਾਲਟੀ 'ਚ ਪਾਣੀ ਪਾ ਲਿਆ, ਉਹ ਡੋਲਤਾ। ਗਲਾਸਾਂ ਦੇ ਵਿੱਚ, ਬਾਲਟੀਆਂ 'ਚ, ਜੱਗਾਂ 'ਚ ਦੁੱਧ ਵੀ ਪਾਉਣੇ, ਪਾਣੀ ਵੀ ਪਾਉਣੇ। ਲੋਕ ਦਾਰੂ ਪਾ ਕੇ ਵੀ ਪੀ ਲੈਂਦੇ ਨੇ ਬੀਅਰ, ਜੱਗ ਤਾਂ ਉਹੀ ਹੈ,
ਅਗਲਾ ਕੁਝ ਨਹੀਂ।
ਖਾਲੀ ਹੋ ਜਾਂਦਾ ਫਿਰ ਕੀ ਹੈ? ਇਹਨਾਂ ਦਾ ਹਿਰਦਾ ਉਹ ਜੱਗ ਭਰ ਗਿਆ, ਚਾਹੇ ਸ਼ਰਾਬ ਪਾ ਲਓ, ਚਾਹੇ ਦੁੱਧ ਪਾ ਲਓ, ਚਾਹੇ ਲੱਸੀ ਪਾ ਲਓ, ਚਾਹੇ ਪਾਣੀ ਪਾ ਲਓ, ਕੀ ਫਰਕ ਪੈਂਦਾ? ਪਾ ਤਾਂ ਫਿਰ ਡੋਲਤਾ। ਉਹਨਾਂ ਉਹਨਾਂ ਚਿਰ ਜਿੰਨਾ ਚਿਰ ਮੰਦਰ ਦੇ ਵਿੱਚ ਪਿਆ ਹੋਇਆ, ਬਾਹਰ ਆ ਕੇ ਡੋਲਤਾ, ਕੋਈ ਅਸਰ ਨਹੀਂ। ਅਸਰ ਕਿਸੇ ਦਾ ਨਹੀਂ। ਅਸਰ ਇਹੀ ਹੈ ਵੀ ਆਪਣੇ ਟਾਰਗੇਟ ਤੇ ਰਾਜ ਨੂੰ ਕਾਇਮ ਕਿਵੇਂ ਕਰਨਾ। ਟਾਰਗੇਟ ਤਾਂ ਉਹ ਹੈ ਨਾ, ਉਹਨਾਂ ਦਾ ਆਪਣਾ ਟਾਰਗੇਟ ਹੈ, ਸੰਸਾਰ ਦਾ ਟਾਰਗੇਟ ਹੈ।
ਲੇਖਾ ਦੇਣਾ ਤੇਰੇ ਸਿਰ ਰਹਿਆ।
ਇਸ ਕਰਕੇ ਜਿਹੜਾ ਲੇਖਾ ਦੇਣਾ ਸਿਰ ਤੇ ਹੀ ਰਹਿਣਾ, ਇਹ ਨਹੀਂ ਛੁੱਟਦਾ, ਕਿਉਂਕਿ ਲੇਖੇ ਦੇ ਵਿੱਚ ਹੀ ਚਲਿਆ ਜਾਣਾ ਤਾਂ ਅਗਲੇ ਜਨਮ ਚ ਆ ਜਾ, ਲੇਖਾ ਚੱਲਦਾ ਰਹਿਣਾ। ਜਾਨੂੰ ਜਾਨੂੰ ਰਾਮ ਨਾਮ ਸੱਤ ਹੋ ਜਾਣਾ, ਬੜਾ ਬਕਾਇਆ ਫਿਰ ਅਗਲੇ ਸਾਲ ਅਗਲੇ ਜਨਮ ਸਹੀ, ਇਹ ਚੱਲਦਾ ਹੀ ਰਹਿਣਾ।
ਸਿੰਧ ਕਾਇਆ,
ਜਿਵੇਂ ਲੇਖਾ ਤੁਹਾਡਾ ਬੈਂਕਾਂ ਦਾ ਚੱਲਦਾ ਹੈ, ਫੈਕਟਰੀਆਂ ਦਾ ਚੱਲਦਾ ਹੈ, ਕੋਈ ਉਹ ਬਣਾ ਲੈਂਦਾ ਆਪਣੀ
ਸਿੰਧ ਕਾਇਆ ਸਿਮਰੈ ਨਾਹੀ। Balance sheet.
Limit ਬਣਾ ਲੈਂਦਾ, ਜਮ੍ਹਾਂ ਕਰਤੇ ਕਢਾ ਲਏ, ਜਮ੍ਹਾਂ ਕਰਤੇ, ਜਿੰਨਾ ਚਿਰ ਫੈਕਟਰੀ ਚੱਲਦੀ ਹੈ ਚੱਲੀ ਜਾਂਦਾ ਲੇਖਾ ਬਸ।
ਕਢਾ ਲਏ। ਬਿਲਕੁਲ, ਜਿਹਦੇ ਫੈਕਟਰੀ ਬੰਦ ਹੋ ਗਿਆ।
ਜਾਂ ਬੰਦ ਹੋ ਜੂ, ਕੋਈ ਵਾਰਸ ਦੂਆ ਆ ਜੂ, ਇਹ ਅਗਲੇ ਸਾਲ ਅਗਲੇ ਜਨਮ ਚਲਾਊ ਫਿਰ ਸਹੀ, ਆ ਚੱਲਦਾ ਲੇਖਾ।
ਇਹ ਸਹੀ।
ਸਿੰਧ ਗਾਈਐ ਸਿਮਰੇ ਨਾਹੀ, ਨੰਨੇ ਨਾ ਤੁਧ ਨਾਮ ਲਿਆ।
ਸਿੱਧ ਅਲੱਗ ਲਫ਼ਜ਼ ਹੈ, ਦੋ ਲਫ਼ਜ਼ ਨੇ।
ਸਿੰਧ
ਗਿਆਈ ਹੈ,
ਗਿਆਈਐ।
ਇਹ ਜਿਹੜਾ ਗੰਗਾ ਲਫ਼ਜ਼ ਹੈ ਨਾ, ਗੱਗੇ ਦੀ ਸੈਂਸ ਵਿੱਚ ਹੁਣ ਵਰਤਦੇ ਹਾਂ ਅਸੀਂ। ਅੱਗੇ ਗਿਆਨ ਵੀ ਵਰਤਿਆ ਹੋਇਆ, ਗਿਆਨ ਗਵਾਇਆ ਦੂਜੇ ਭਾਇਆ, ਗਰਭ ਗਲੇ ਵੇਖਾਇਆ। ਗੰਗਾ ਵਰਤਿਆ ਜਾਂਦਾ ਸੀ ਉਸ ਵੇਲੇ ਗਿਆਨ ਵਾਸਤੇ। ਗਿਆਨੀ, ਗਿਆਨੀ ਹੁਣ ਅਸੀਂ ਕਹਿੰਦੇ ਹਾਂ ਜਿਹਨੂੰ, ਗੱਗੇ ਨਾਲ ਵਰਤਿਆ ਜਾਂਦਾ ਸੀ। ਕੱਕਾ, ਖੱਖਾ, ਗੱਗਾ, ਕੱਗਾ, ਗੱਗ, ਇਸੇ ਪੰਕਤੀ ਦਾ ਹੈ ਉਹ। ਅੱਛਾ, ਸਾਰਿਆਂ ਦੇ ਵਿੱਚ ਇਹ ਗੰਗੇ ਦੇ ਵਿੱਚ ਗੱਗਾ ਹੈਗਾ, ਨੱਕ 'ਚ ਬੋਲਿਆ ਹੋਇਆ ਗੱਗਾ ਹੈ। ਗਿਆਨੀ ਲਫ਼ਜ਼ ਸੀ, ਗਿਆਨੀ, ਗਿਆਨੀ ਤੋਂ ਗਿਆਨੀ ਬਣ ਗਿਆ। ਕੰਠ ਚ ਆ ਗਈ ਆਵਾਜ਼, ਨੱਕ ਵਾਲੀ ਛੱਡਤੀ। ਸਿੰਧ ਲਫ਼ਜ਼ ਹੁੰਦਾ ਸਾਗਰ। ਸਿੰਧ ਜਿਹੜਾ ਲਫ਼ਜ਼ ਹੈ ਨਾ, ਸਿੰਧ ਸਮੁੰਦਰ ਨੂੰ ਕਹਿੰਦੇ ਨੇ। ਸਿੰਧ, ਸਿੰਧ ਪਰਬਤ ਮੇਦਨੀ
ਹੂੰ
ਬਿਨ ਥੰਮਾ ਗਗਨ ਰਹਾਇਆ। ਉੱਤੇ ਟਿੱਪੀ ਪਾ ਦਾਂਗੇ ਸਿੰਧ ਬਣ ਜਾਊਗਾ, ਨਾ ਟਿੱਪੀ ਪਾ ਦਾਂਗੇ ਸਿੰਧ ਬਣ ਜਾਊਗਾ। ਸਿੰਧ ਸੱਸੇ ਨੂੰ ਸਿਆਰੀ ਧੱਦਾ ਜਾ ਰਹਿ ਜੂ, ਸਿੱਧੇ ਬਣ ਜੂ, ਰਹਿ ਜੂਗਾ ਫਿਰ।
ਗੱਗਾ ਸਾਰੇ ਅੱਖਰਾਂ 'ਚ ਬੋਲ ਹੁੰਦਾ।
ਹਾਂ,
ਸਿੰਧ ਆਈਆਂ
ਯਹੀ ਹੈ।
ਆਈਆਂ ਸਿਮਰੇ ਨਹੀਂ,
ਹਾਂ, ਸਿਮਰਨ ਨਹੀਂ।
ਨੰਨੇ ਨਾ ਤੁਧ ਨਾਮ ਲਿਆ।
ਆਪਣੇ ਆਪ ਨੂੰ ਤਾਂ ਗਿਆਨ ਦਾ ਸਾਗਰ ਮੰਨੀ ਬੈਠਾ ਤੂੰ। ਬਈ ਜੋ ਕੋ ਪੜ੍ਹਨਾ ਸੀ ਪੜ੍ਹ ਲਿਆ, ਮੈਂ ਤਾਂ ਜਿਹਨਾਂ ਲੈਣਾ ਸੀ ਲੈ ਲਿਆ, ਹੁਣ ਕੀ ਲੋੜ ਹੈ?
ਸਿੰਧ
ਹੂੰ।
ਆਪਣੀ ਸਿੱਧ ਗੋਸ਼ਟ ਦੇ ਦਿੱਤੀ ਉਹਨੇ ਧੀਗੜੇ ਨੇ। ਉੱਥੇ ਜਦ ਕਰਦਾ ਸੀ, ਮੇਰਾ ਖਿਆਲ ਇੱਕ ਇਹਨੇ ਕੀਤੀ ਸੀ ਪੀਐਚਡੀ ਕੀਤੀ ਸੀ ਸ਼ਾਇਦ
ਪੀ ਐਚ ਡੀ ਰਿੰਕਲ ਨੇ
ਅਰਿਕਲ ਜਿਹੜਾ। ਇੱਥੇ ਪੰਜ ਤੱਤ ਹੈ, ਜਿੱਥੇ ਤੱਤੇ ਨੂੰ ਔਂਕੜ ਵੀ ਹੈ। ਤੱਤ ਦੇ ਜਿਹੜਾ ਦੂਆ ਤੱਤ ਹੈ ਨਾ, ਉਹਨੂੰ ਔਂਕੜ ਵੀ ਹੈ, ਇੱਕ ਵਚਨ ਇਹਦਾ ਮਤਲਬ ਹੈ। ਤੁਸੀਂ ਇਹਦਾ ਅਰਥ ਫਾਈਵ ਕਿਵੇਂ ਕਰ ਲਓਗੇ? ਹਾਂ, ਪੰਜ ਲਫ਼ਜ਼ ਦਾ ਅਰਥ ਫਾਈਵ ਹੈ Gurbani 'ਚ, ਪਰ ਔਂਕੜ ਲਾ ਕੇ ਕਹਿਤਾ ਵੀ ਇਹਦਾ ਅਰਥ ਫਾਈਵ ਨਹੀਂ ਹੈ ਤੱਤ ਨੂੰ। ਬਸ ਇੱਕਦਮ ਬੈਠ ਗਿਆ। ਉਹ ਕਹਿੰਦੇ ਹਾਂ ਸਾਰਾ ਹੀ ਹੈਗਾ, ਦੇਖਣੇ ਤੈਨੂੰ ਦਿਖਾ ਦਿੰਦੇ। ਉਹ ਕਹਿੰਦਾ ਜੇ ਠੀਕ ਹੈ, ਤੂੰ ਕਿਵੇਂ ਕਹਿੰਦੇ ਜੜ ਚੇਤਨ? ਪੰਜ ਤੱਤ ਦਾ ਮਤਲਬ ਹੈ ਪਰਮ ਤੱਤ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜੋ ਸਰੂਪ ਦੱਸ ਕਿਹੜੀ ਮੈਟਰ ਹੈ, ਕਿਵੇਂ ਮੈਟਰ ਕਹਿ ਸਕਦਾ? ਐਵੇਂ ਮਾਰੀ ਜਾਂਦਾ ਇਹਨਾਂ ਨੂੰ ਜੇ ਨਹੀਂ ਪਤਾ। ਉਹ ਸੀ ਜਿਹਨੂੰ ਤੇ ਗੱਲ ਨਹੀਂ ਆਈ ਜੋ ਸੀ ਉਹਨੂੰ।
ਉਹ ਸਿੰਧ ਨਹੀਂ ਆਈਆਂ।
ਉਹ ਕਹਿੰਦਾ ਆਪਣੇ ਆਪ ਨੂੰ ਮੈਂ ਸਾਗਰ ਆਉਣ ਗਿਆਨ ਦਾ ਮੈਨੂੰ ਲੋੜ ਨਹੀਂ ਹੈ। ਇਹ ਵਿਦਵਾਨ ਨੇ, ਇਹ ਮੂਰਖ ਨੇ ਸਾਰੇ। ਇਹ ਸਮਝਦੇ ਨੇ ਵੀ ਅਸੀਂ ਪੜ੍ਹਦੇ ਹਾਂ, ਲੋਕ ਪਾਗਲ ਨੇ।
ਸਾਡੇ ਕੋਲ ਚੌਵੀ ਘੰਟੇ ਹੀ ਅਸੀਂ ਰਹਿੰਦੇ ਜੁੜੇ, ਜਦ ਸੌ ਜੀਏ, ਜਦ ਭਾਵੇਂ ਸੌ ਜੀਏ। ਤੁਸੀਂ ਚੌਵੀ ਘੰਟੇ ਦੇ ਵਿੱਚ ਇੱਕ ਘੰਟਾ ਨਹੀਂ ਤੁਹਾਡੀ ਸੁਰਤ ਰਹਿੰਦੀ Gurbani ਨਾਲ ਜੁੜੀ ਹੋਈ। ਅਸੀਂ ਜਾਣਦੇ ਨਹੀਂ ਤੁਹਾਨੂੰ, ਤੁਸੀਂ ਕੀ ਗੱਲਾਂ ਕਰਦੇ ਹੋ, ਕਿੱਥੇ ਕਿਹੜੀ ਦੁਨੀਆ 'ਚ ਰਹਿੰਦੇ ਹੋ। ਜੇ ਤੁਸੀਂ ਦੱਸ ਹਾਂ ਆਮ ਪਬਲਿਕ ਨੂੰ ਤੁਸੀਂ ਭਾਵੇਂ ਕਹਿੰਦੇ ਹੋ ਵੀ ਜ਼ਿਆਦਾ ਅਸੀਂ ਕਿਤਾਬ ਜਿਨ੍ਹਾਂ ਦੇ ਤੁਸੀਂ ਕਿਤਾਬਾਂ ਪੜ੍ਹੀਆਂ ਨੇ, ਸਾਰਿਆਂ ਨੇ ਬਾਣੀ ਕਿਸੇ ਨੇ ਵੀ ਨਹੀਂ ਸਮਝੀ ਹੋਈ ਜੋ ਕੋ ਤੁਸੀਂ ਪੜ੍ਹੇ।
ਠੀਕ ਹੈ।
ਤੁਸੀਂ ਤਾਂ ਬਾਣੀ ਖੋਜੀ ਕੋਈ ਨਹੀਂ। ਉਹ ਪਟਿਆਲੇ ਵਾਲਾ ਵੀ ਜਿਹੜਾ ਆਪਣੇ ਨੂੰ ਗਿਆ ਸੀ ਠੀਕ ਆ
ਬਿਕਰਮਜੀਤ।
ਨਾ ਨਾ ਉਹ ਕਾਹਨੂੰ ਦੂਆ ਜਿਹੜਾ ਨਾਲ ਆਪਣੇ ਰਣਜੀਤ ਚੌਧਰੀ ਬੋਲਦਾ ਸੀ, ਕੀ ਨਾਮ ਸੀ ਜਿਹਦੇ ਘਰ ਵਾਲੀ ਵੀ ਉੱਥੇ।
ਆ ਹੋਰ ਸੀ।
ਇਹਨਾਂ ਨੂੰ ਐਵੇਂ ਠੂਆ ਵਾ ਪੂੰਛ ਚੱਕੀ ਫਿਰਦੇ ਨੇ ਵੀ ਪਤਾ ਨਹੀਂ ਕੀ ਹੈ ਤੁਹਾਡੇ ਕੋਲ ਹੈ ਕੀ। ਜੇ ਕਹੇ ਆ ਜਾਓ ਫਿਰ ਮੈਦਾਨ ਚ ਆਓ, ਫਿਰ ਪਤਾ ਲੱਗੇ।
ਹੂੰ, ਠੀਕ ਹੈ।
ਜਦੋਂ ਮੈਦਾਨ 'ਚ ਸਾਰੀ ਤਾਂ ਗੱਲ ਚਲੀ ਹੋ ਗਈ, ਆ ਜਾਣ ਜਿਹਨੇ ਕਰਨੀ ਹੈ ਚਰਚਾ ਕਰ ਲੈਣ, ਇਹ ਇਹਦਾ ਜਵਾਬ ਦੇਣ। ਹਾਂਜੀ,
ਸਿੰਧ ਨਿਹਾਈਐ ਸਿਮਰੇ ਨਾਹੀ।
ਸਿਮਰੇ ਨਹੀਂ। ਜੇ ਤੇਰੇ ਕੋਲ ਇੰਨਾ ਗਿਆਨ ਹੈ, ਤੈਨੂੰ ਚੇਤਾ ਕਿਉਂ ਨਹੀਂ ਵੀ ਤੂੰ ਕੀ ਕਰਨਾ ਹੈ? ਕਰਦਾ ਕੀ ਹੈ ਫਿਰ ਤੂੰ? ਦੀਵਾਨਾ ਮਾਇਆ ਦਾ ਹੋਇਆ ਹੈ, ਕਹਿੰਦਾ ਮੇਰੇ ਕੋਲ ਸਮੁੰਦਰ ਜਿੱਡਾ ਗਿਆਨ ਹੈ। ਲੜਾਈ ਤੇਰੀ ਉੱਚੀ ਕੁਰਸੀ ਦੀ ਹੈ, ਬੀਸੀ ਦੀ ਕੁਰਸੀ ਤੇ ਤੇਰੀ ਨਿਗਾਹ ਹੈ। ਤੈਂ ਬੀਸੀ ਦੀ ਕੁਰਸੀ ਤੇ ਕੀ ਲੈਣਾ? ਤੈਂ ਤਰੱਕੀ ਤੇ ਕੀ ਲੈਣਾ? ਤੈਂ ਮਾਇਆ ਤੇ ਕੀ ਲੈਣਾ? ਤੇਰੇ ਅੰਦਰ ਟਿਕਾਉ ਕਿਉਂ ਨਹੀਂ? ਮਾਇਆ ਦੀ ਭੁੱਖ ਕਿਉਂ ਹੈ ਤੇਰੇ ਕੋਲ? ਜਿਹੜਾ ਸਿੰਧ ਹੈ ਨਾ, ਉਹ ਆ ਖਾਰੇ ਪਾਣੀ ਦਾ, ਖਾਰੀ ਖਾਰਾ ਗਿਆਨ ਹੈ, ਖਾਰੀ ਬੀੜ ਵਾਲਾ। ਇਹ ਖਾਰੀ ਗੱਲ ਹੀ ਬੀੜ ਇਹਨਾਂ ਨੇ। ਮਾਇਆ ਦੇ ਅਰਥ ਜਦ ਵਿੱਚ ਰਲ ਜਾਣ ਤਾਂ ਖਾਰੀ ਹੋ ਜਾਂਦੀ ਹੈ। ਜਦ ਅਰਥਾਂ ਦੇ ਅਨਰਥ ਹੋ ਜਾਣ, ਅਰਥਾਂ ਦੇ ਅਨਰਥ ਹੋਏ ਨੇ, ਕਈ ਲਫ਼ਜ਼ਾਂ ਦੇ ਹੋਰ ਦੇ ਹੋਰ ਅਰਥ ਬਣਾਏ ਨੇ।
ਨੰਨੇ ਨਾ ਤੁਧ ਨਾਮ ਲਿਆ।
ਖਾਰੇ ਦਾ ਮਤਲਬ ਹੈ ਆ ਜਿਹੜਾ ਸਮੁੰਦਰ ਹੈ ਨਾ, ਖਾਰਾ ਹੈ ਆਪਣਾ ਪਾਣੀ ਦਾ ਸੰਸਾਰੀ ਗਿਆਨ। ਜਿਹੜਾ ਨਿਰਾਕਾਰ ਦਾ ਸਾਗਰ ਹੈ, ਸੁਖ ਸਾਗਰ, ਉਹ ਦੁੱਧ ਦਾ ਸਾਗਰ ਹੈ, ਖੀਰ ਸਾਗਰ, ਉਹਦੇ ਵਿੱਚ ਹੈ ਤੱਤ ਗਿਆ ਤੱਤ।
ਖੀਰ ਸਾਗਰ।
ਇਹਨਾਂ ਕੋਲ ਕਿਹੜਾ, ਇਹਨੂੰ ਕਾ ਲੂਣ ਵਾਲਾ ਜਾਵੇ ਅੰਮ੍ਰਿਤ ਲੋੜ। ਹੋਰ ਬਥੇਰਾ ਕੁਛ ਸਿੱਪੀਆਂ ਸੁੱਪੀਆਂ ਵਿੱਚੋਂ ਹੀਰੇ ਜਵਾਹਰਾਤ ਨਿਕਲਦੇ ਨੇ, ਮੱਛੀਆਂ ਜਿੰਨੀਆਂ ਮਰਜ਼ੀ ਖਾ ਲਓ ਫੜ ਕੇ ਵਿੱਚੋਂ, ਕੱਛੂ ਖਾ ਲਓ, ਕੇਕੜੇ ਜੋ ਮਰਜ਼ੀ ਖਾ ਲਓ, ਸਰੀਰ ਦੀ ਖੁਰਾਕ ਬਥੇਰੀ ਹੈ। ਆਤਮਾ ਦੀ ਖੁਰਾਕ ਨਹੀਂ ਹੈ ਇਹਦੇ ਵਿੱਚ, ਇਸ ਸਮੁੰਦਰ 'ਚ। ਇਹ ਸਮੁੰਦਰ ਦੇ ਵਿੱਚ ਸੰਸਾਰੀ 'ਚ ਆਤਮਾ ਦੀ ਖੁਰਾਕ ਕੋਈ ਨਹੀਂ। ਇਹਨਾਂ ਦੀਆਂ ਲੋੜਾਂ ਆਤਮਾ ਦੀ ਖੁਰਾਕ ਵਾਲੀਆਂ ਨਹੀਂ ਹਨ। ਇਹਨਾਂ ਦੀ ਆਕਾਂਖਸ਼ਾ ਆਤਮਾ ਦੀ ਖੁਰਾਕ ਵਾਲੀ ਨਹੀਂ ਹੈ। ਇਹਨਾਂ ਨੇ ਗਿਆਨ ਜਿਹੜਾ ਲਿਆ ਸਾਗਰ ਸਾਰਾ ਆਤਮਾ ਦੀ ਖੁਰਾਕ ਵਾਸਤੇ ਨਹੀਂ ਵਰਤਿਆ ਉਹਨੂੰ।
ਸਰੀਰ
ਜੇ ਆਤਮਾ ਦੀ ਖੁਰਾਕ ਵਾਸਤੇ ਵਰਤਦੇ ਫਿਰ ਸਿਮਰਦੇ ਨਾ। ਆਤਮਾ ਦੀ ਖੁਰਾਕ ਤਾਂ ਸਿਮਰਨ ਵਿੱਚ ਹੈ,
ਸਿਮਰੇ ਨਾਹੀ,
ਉਧਰ ਤਾਂ ਉਹਨੂੰ ਲਿਆ ਨਹੀਂ, ਲਾਇਆ ਨਹੀਂ। ਜੇ ਤੇਰੇ ਕੋਲ ਇੰਨਾ ਗਿਆਨ ਸੀ ਤਾਂ ਉਹਨੂੰ ਸਿਮਰਨ ਵਾਸਤੇ ਕਿਉਂ ਨਹੀਂ ਇਸਤੇਮਾਲ ਕੀਤਾ?
ਨੰਨੇ ਨਾ ਤੁਧ ਨਾਮ ਲਿਆ।
ਚਾਰ ਗੈਲਣ ਤਾਂ ਭਰੀ ਫਿਰਦਾ ਪਿੱਛੇ, ਟੰਕੀ ਤਾਂ ਸਾਰੀ ਭਰੀ ਹੋਈ ਤੇਰੇ ਕੋਲ ਪੈਟਰੋਲ ਦੀ, ਗੱਡੀ ਚੋਂ ਤੇਲ ਮੁੱਕ ਗਿਆ, ਪੈਟਰੋਲ ਉਹ ਖੜੀ ਹੈ। ਕਹਿੰਦੇ ਕੀ ਹੈ ਪਿੱਛੇ? ਕਹਿੰਦਾ ਪੈਟਰੋਲ ਹੈ। ਗੱਡੀ ਕਾਹਦੇ ਖੜੀ ਹੈ? ਟੰਕੀ ਚੋਂ ਮੁੱਕ ਗਿਆ, ਵੀ ਪਿੱਛੇ ਤੋਂ ਲਾ ਲੈ ਪਾ ਲੈ। ਪੈਟਰੋਲ ਨਹੀਂ, ਪਾਣੀ ਹੈ ਉਹ, ਜਿਹਨੂੰ ਪੈਟਰੋਲ ਕਹਿੰਦੇ ਹੋ। ਪੈਟਰੋਲ ਵੀ ਗੱਡੀ ਨਾ ਚੱਲੇ, ਤਾਂ ਸਫਰ ਨਾ ਚੱਲੇ। ਪਾਣੀ ਨੂੰ ਪੈਟਰੋਲ ਕਹੀ ਜਾਂਦੇ, ਪਾਣੀ ਹੈ ਪਿੱਛੇ ਤੁਹਾਡੇ ਉਹ ਪਾਇਆ ਹੋਇਆ। ਪੈਟਰੋਲ ਹੁੰਦਾ ਗੱਡੀ ਕਾਹਦੇ ਚੱਲਦੀ, ਤੁਹਾਡੀ ਬੁੱਧੀ ਅੱਗੇ ਚੱਲਦੀ।
ਜੇ ਗਿਆਨ ਦਾ ਸਾਗਰ ਹੁੰਦੇ ਤਾਂ
ਜੇ ਗਿਆਨ ਦਾ ਸਾਗਰ ਹੁੰਦਾ ਪਿੱਛੇ, ਉਹ ਜਿਹੜਾ ਪਾਣੀ ਭਰਿਆ ਹੈ ਨਾ, ਉਹਨੂੰ ਕਹੀ ਜਾਂਦੇ ਗਿਆਨ। ਬੁੱਧੀ ਕਾਹਦੇ ਨਹੀਂ ਚੱਲਦੀ ਫਿਰ, ਇਹਨੂੰ ਕਦੇ ਨਹੀਂ ਸਮਝਦੀ। ਇਹਨੂੰ ਸਮਝਦੀ ਜੇ ਗਿਆਨ ਸਾਗਰ ਹੁੰਦਾ, ਇਹਨੂੰ ਸਮਝ ਲੈਂਦੀ। ਫਿਰ ਉਹ ਜਿਹੜੇ ਲਫ਼ਜ਼ਾਂ ਦੇ ਵੀ ਹੇਰ ਫੇਰ ਨੂੰ ਵੀ ਸਮਝ ਲੈਂਦੀ। ਫਿਰ ਰਿੱਧ ਸਿੱਧ ਨੂੰ ਰਿੱਧੀਆਂ ਸਿੱਧੀਆਂ ਨਹੀਂ ਸੀ ਮੰਨਦੀ, ਫਿਰ ਸਿੱਧ ਨੂੰ ਸੋਝੀ ਮੰਨਦੀ। ਉਹ ਜਿਹੜੀ ਸਿੱਧੀ ਹੈ ਉਹ ਨਿਰਾਕਾਰ ਦੀ ਸੋਝੀ ਹੈ, ਜਿਹੜੀ ਰਿੱਧੀ ਹੈ ਸੰਸਾਰ ਦੀ ਦਾ ਗਿਆਨ। ਰਿੱਧ ਬਸੈ ਬਾਵ ਅੰਗ, ਸਿੱਧ ਸਿੱਧ ਮੁਖ ਮੁਖ ਜੋਵੈ। ਉਹ ਕਾਹਤੇ ਲਿਖਿਆ ਸੀ? ਉਹ ਰਿੱਧੀ ਤਾਂ ਮਨ ਦੇ ਅੰਦਰ ਹੀ ਪਈ ਆ, ਗਿਆਨ ਸੰਸਾਰੀ ਗਿਆਨ ਮਨ ਦੇ ਵਿੱਚ ਹੁੰਦਾ। ਉਹ ਤਾਂ ਮਨ ਨੇ ਸਿੱਖਿਆ, ਸੰਸਾਰ ਚ ਅੱਖਾਂ ਕਿਹਦੇ ਕੋਲ ਨੇ?
ਮਨ ਕੋਲ।
ਮਨ ਕੋਲ, ਮਨ ਬੁੱਧੀ ਕੋਲ। ਉਹ ਤਾਂ ਇਹਦੇ ਵਿੱਚ ਹੁੰਦਾ, ਖੱਬੇ ਹੱਥ 'ਚ ਰਹਿੰਦਾ ਹੈ ਸੰਸਾਰੀ ਗਿਆਨ, ਖੱਬੇ ਹੱਥ 'ਚ ਰਹਿੰਦਾ।
ਬਾਬਾਂਗ ਹੈ, ਰਿੱਧ ਬਸੇ ਬਾਗਾ ਬਾਬਾਂਗ, ਕੀ ਮਤਲਬ ਹੈ? ਸੰਸਾਰੀ ਗਿਆਨ ਪਾਇਆ, ਜਿਹੜਾ ਸੰਸਾਰੀ ਗਿਆਨ ਪਾਇਆ, ਸੰਸਾਰੀ ਗਿਆਨ ਖੱਬੇ ਪਾਸੇ ਪਾਇਆ, ਆਪਣੀ ਬੁੱਧੀ ਵਾਸਤੇ ਪਾਇਆ, ਆਪਣੀ ਬੁੱਧੀ ਨੇ ਪਾਇਆ।
ਪਾਇਆ ਸਰ।
ਖੱਬੇ ਪਾਸੇ ਆਪਣੀ ਬੁੱਧੀ ਖੜੀ ਹੈ, ਸੱਜੇ ਪਾਸੇ ਪਾਸੇ ਨਿਰਾਕਾਰ ਦੀ ਬੁੱਧੀ ਖੜੀ ਹੈ। ਇਸ ਕਰਕੇ ਮੁੰਡੇ ਨੂੰ, ਆਦਮੀ ਨੂੰ ਸੱਜੇ ਪਾਸੇ ਬਿਠਾਲਦੇ ਨੇ ਆਨੰਦਾਂ ਤੇ, ਸੱਜਾ ਹੱਥ ਵਡਿਆਈ ਦਾ, ਐਵੇਂ ਨਹੀਂ ਬਿਠਾਲਦੇ।
ਹੂੰ
ਸੱਜੇ ਪਾਸੇ ਉਹ ਆਪ ਹੈ, ਖੱਬੇ ਹੱਥ ਹੈ ਉਹ ਬਿਠਾਲਦੇ ਨੇ। ਪਰਕਰਮਾ ਵਿੱਚ ਫਿਰ ਪੁੱਠਾ ਗੇੜਾ ਦੇ ਦਿੰਦੇ ਨੇ। ਉਹ ਸਾਖਤਾਂ ਦੀਆਂ ਪਰਕਰਮਾ, ਖਾਲਸੇ ਦੀਆਂ ਪਰਕਰਮਾ, ਫਿਰ ਮੂਹਰੇ ਆਦਮੀ ਨੇ ਰਹਿਣਾ, ਉਹ ਮੂਹਰੇ ਇੱਥੇ ਆ ਜੀ, ਇਹਨਾਂ ਨੂੰ ਫਿਰ ਉਹ ਕਰਨਾ ਪੈਂਦਾ।
ਅੱਗਾ ਪਿੱਛਾ।
ਪੁੱਠੀਆਂ ਨੇ ਨਾ ਪਰਕਰਮਾ,
ਹੂੰ ਮੂਹਰੇ ਹੀ ਲੰਘਣਾ ਪੈਂਦਾ ਫਿਰ।
ਉਹ ਇਹ ਤਾਂ ਪਰਕਰਮਾ ਹਿੰਦੂ ਮਤ ਵਾਲੀਆਂ ਨੇ, ਸਾਧਾਂ ਨੇ ਸ਼ੁਰੂ ਕੀਤੀਆਂ ਨੇ। ਇਹ ਮੂਰਤੀ ਪੂਜਾ ਵਾਲੀਆਂ ਪਰਕਰਮਾ ਨੇ, ਸਾਡੀਆਂ ਪਰਕਰਮਾ ਨਿਰਾਕਾਰੀ ਨੇ। ਉਲਟੀ ਰੇ ਮਨ ਉਲਟੀ ਰੇ, ਸਾਖਤ ਸਿਉ ਕਰ ਉਲਟੀ ਰੇ, ਉਹ ਸਾਖਤਾਂ ਦੀਆਂ ਪਰਕਰਮਾ ਨੇ। ਇਹ ਸੰਤਾਂ ਵਾਲੀਆਂ ਅੱਡ ਹੁੰਦੀਆਂ ਨੇ, ਨਿਹੰਗ ਸਿੰਘ ਦੂਏ ਪਾਸੇ ਨੂੰ ਕਰਦੇ ਨੇ, ਇਹ ਸਾਧਾਂ ਨੇ ਦੂਏ ਪਾਸੇ ਕਰਤੀਆਂ ਸੀ, ਇਹ ਅਕਾਲੀ ਸਾਧਾਂ ਵਾਲੀਆਂ ਕਰਦੇ ਨੇ। ਨਾਲ ਉਹ ਸੀਗੇ ਨਾ ਸਨਾਤਨੀ ਸਿੱਖ, ਮਰਿਆਦਾ ਇਹਨਾਂ ਨਾਲ ਰਹਿਤ, ਜਿਨ੍ਹਾਂ ਕੋਲ ਕੱਲੀ ਰਹਿਤ ਹੈ ਉਹ ਖਾਲਸੇ ਵਾਲੀਆਂ ਕਰਦੇ ਨੇ, ਜਿਨ੍ਹਾਂ ਕੋਲ ਨਾਲ ਮਰਿਆਦਾ ਹੈ ਉਹ ਪੁੱਠੀਆਂ ਕਰਦੇ ਨੇ।
ਪਰਕਰਮਾ ਤਾਂ ਬੁੱਧੀ ਵਾਲੀਆਂ ਕਰਨੀਆਂ, ਪਰਕਰਮਾ ਤਾਂ ਬੁੱਧੀ ਵਾਲੀਆਂ ਕਰਨੀਆਂ, ਸਰੀਰ ਵਾਲੀਆਂ ਦਾ ਕੀ ਫਰਕ ਪੈਂਦਾ?
ਹਾਂ, ਵਿਵੇਕ ਬੁੱਧੀ ਵਾਲੀਆਂ ਕਰਦੀਆਂ ਸੀ,
ਹੂੰ
ਇਹ ਮਨ ਬੁੱਧੀ ਵਾਲੀਆਂ ਪਰਕਰਮ ਕਰਦੇ। ਮਨ ਬੁੱਧੀ ਛੋਟੀ ਹੈ, ਵਿਵੇਕ ਬੁੱਧੀ ਬੜੀ ਹੈ, ਵਿਵੇਕ ਬੜਾ ਹੈ। ਕਹੋ ਕਬੀਰ ਮੈਂ ਐਸੋ ਗੁਰ ਪਾਇਓ ਜਾ ਕਾ ਨੋ ਵਿਵੇਕੋ।
ਭਵਿੱਖ।
ਜੋ ਵਿਵੇਕ ਵਿਚਾਰ ਹੈ ਉਹ ਸੱਜੇ ਪਾਸੇ ਹੈ, ਉਹ ਅੰਦਰੋਂ ਚਿੱਤ ਚੋਂ ਆਉਂਦੀ ਹੈ। ਜੋ ਬਾਹਰਲਾ ਗਿਆਨ ਹੈ, ਸੰਸਾਰੀ ਸੱਚ ਹੈ, ਜਿਹਦੇ ਅਸੀਂ ਪ੍ਰਮਾਣ ਦੇ ਕੇ ਸਮਝਾਉਂਦੇ ਹਾਂ, ਉਹ ਮਨ ਵਾਲੇ ਪਾਸੇ ਪਏ ਨੇ। ਸੰਸਾਰ ਚੋਂ ਵੀ ਤਾਂ ਸਮਝਾਉਣਾ ਪੈਂਦਾ ਮਿਸਾਲ ਦੇ ਕੇ, ਉਹ ਦ੍ਰਿਸ਼ਟੀ ਬਾਹਰਲੀ ਹੈ।
ਕਈ ਹੁਣ ਕਈ ਬੈਠਿਆਂ ਦੇ ਵੀ ਕਰਾਉਣ ਲੱਗ ਗਏ ਹੁਣ, ਕਈ ਬੈਠਿਆਂ ਦੇ ਵੀ ਕਰਨ ਲੱਗ ਗਏ ਆਨੰਦ ਕਾਰਜ।
ਹੈਂ, ਉਹ ਚਲੋ ਵਧੀਆ।
ਨੰਨੇ ਨਾ ਤੁਧ ਨਾਮ ਲਿਆ,
ਹਾਂ,
ਸਿੰਧ ਆਈਐ ਸਿਮਰੈ ਨਾਹੀ,
ਸਿਮਰੈ ਨਹੀਂ, ਸਿਮਰਦਾ ਹੈ ਨਹੀਂ ਤੂੰ
ਨੰਨੇ ਨਾ ਤੁਧ ਨਾਮ ਲਿਆ।
ਫਿਰ ਨਾ ਨਾ ਤਾਂ ਨਾ ਪ੍ਰਾਪਤ ਕੀਤਾ, ਗਿਆਨ ਪ੍ਰਾਪਤ ਕੀਤਾ। ਉਹ ਉਹ ਨਾਮ ਨਾਮ ਕੀ ਹੁੰਦਾ? ਨਾਮ ਹੁੰਦਾ ਨਿਰਾਕਾਰੀ ਗਿਆਨ, ਆਤਮ ਗਿਆਨ। ਆਤਮ ਗਿਆਨ ਨਹੀਂ ਪ੍ਰਾਪਤ ਕੀਤਾ, ਦੁਨੀਆ ਭਰ ਦਾ ਗਿਆਨ ਪ੍ਰਾਪਤ ਕੀਤਾ। ਸਾਰੇ ਵੇਦ ਪੁਰਾਣ ਪੜ੍ਹ ਲਏ ਸਾਰੇ। ਵੇਦ ਪੁਰਾਣ ਪੜ੍ਹੇ ਕਾ ਕਿਆ ਗੁਣ, ਖਰ ਚੰਦਨ ਜਸ ਭਾਰਾ। ਜੋ ਖੋਤੇ ਤੇ ਚੰਦਨ ਲੱਦੀ ਹੈ ਨਾ, ਖੋਤੇ ਨੂੰ ਬੋਝ ਲੱਗਣਾ, ਖੋਤੇ ਨੇ ਕਿਹੜਾ ਵੇਚ ਕੇ ਪੈਸੇ ਵੱਟਣੇ ਨੇ ਉਹਦੇ। ਖੋਤੇ ਤੇ ਚਾਹੇ ਇੱਟਾਂ ਲਾ ਦੇ, ਮਿੱਟੀ ਲਾ ਦੇ, ਚਾਹੇ ਚੰਦਨ ਲਾ ਦੇ, ਉਹਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਐਵੇਂ ਤਾਂ ਇਹ ਜਿਹੜੇ ਯਾਦ ਕਰ ਲਏ, ਵੇਦ ਪੁਰਾਣ ਪੜ੍ਹੇ ਕਾ ਕਿਆ ਗੁਣ, ਖਰ ਚੰਦਨ ਜਸ ਭਾਰਾ, ਰਾਮ ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ। ਰਾਮ ਨਾਮ ਕੀ ਗਤ ਜਾਣੀ ਨਹੀਂ, ਐਨੇ ਗਿਆਨ ਦਾ ਕੀ ਫਾਇਦਾ ਹੋਇਆ ਤੇਰੇ ਦਾ? ਸਾਰੇ ਖੋਪੜੀ ਤੇ ਲੱਦ ਲਏ ਤੈਨੇ ਗ੍ਰੰਥ ਪੜ੍ਹ ਪੜ੍ਹ ਕੇ, ਰਾਮ ਨਾਮ ਦੀ ਗਤ ਜਾਣੀ ਨਹੀਂ, ਨਾਮ ਤਾਂ ਲਿਆ ਨਹੀਂ, ਨਾਮ ਦਾ ਤੈਨੂੰ ਪਤਾ ਹੀ ਨਹੀਂ ਲੱਗਿਆ।
ਗਿਆਨ ਦਾ ਸਾਗਰ
ਕਾਹਦਾ ਗਿਆਨ ਹੈ ਤੂੰ? ਇਹ ਜਿਹੜੇ ਬੜੇ ਫਿਰਦੇ ਬੜੇ ਬੜੇ ਡਾਕਟਰ, ਕੀ ਹੈ ਇਹਨਾਂ ਕੋਲ? ਨਾਮ ਪਤਾ ਅੱਜ ਤਾਈਂ ਨਾਮ ਦਾ ਪਤਾ ਨਹੀਂ ਤੁਹਾਨੂੰ, ਨਾਮ ਕੀ ਹੁੰਦਾ। ਨਾਮ ਤੇ ਤਾਂ ਤੁਸੀਂ ਸੈਮੀਨਾਰ ਕਰਦੇ ਹੋ ਵੀ ਹੁੰਦਾ ਨਾਮ ਕੀ ਹੈ। ਗਿਆਨ ਕਾਹਦਾ ਤੁਹਾਨੂੰ? ਨਾਮ ਦਾ ਤੁਹਾਨੂੰ ਨਹੀਂ ਪਤਾ, ਜਪ ਦਾ ਤੁਹਾਨੂੰ ਨਹੀਂ ਪਤਾ, ਤਪ ਦਾ ਤੁਹਾਨੂੰ ਨਹੀਂ ਪਤਾ, ਸਿਮਰਨ ਦਾ ਤੁਹਾਨੂੰ ਨਹੀਂ ਪਤਾ। ਅਜੋ ਤਾਂ ਪਤਾ ਹੀ ਨਹੀਂ, ਜਾਂ ਪਤਾ ਲੱਗੂ ਫਿਰ ਕਰਨਾ ਸ਼ੁਰੂ ਕਰਾਂਗੇ, ਜਾਂ ਨਾਮ ਦਾ ਪਤਾ ਲੱਗੂ ਫਿਰ ਜਪਣ ਦਾ ਪਤਾ, ਫਿਰ ਜਪਣਾ ਸ਼ੁਰੂ ਕਰਾਂਗੇ। ਇਹ ਤਾਂ ਪਤਾ ਹੀ ਨਹੀਂ ਹੈ। ਜਦ ਖੇਤ ਦਾ ਹੀ ਨਹੀਂ ਪਤਾ ਤੇਰਾ ਕਿਹੜਾ, ਉੱਥੇ ਫਸਲ ਕਿੱਥੇ ਖੜੀ ਹੈ। ਖੇਤ ਦਾ ਪਤਾ ਨਹੀਂ, ਕਬਜ਼ਾ ਲਿਆ ਨਹੀਂ, ਕਹਿੰਦਾ ਮੇਰਾ ਬਾਗ ਲੱਗਿਆ ਹੋਇਆ ਉੱਥੇ। ਬਾਗ ਤੇਰਾ ਕਿੱਥੇ ਲੱਗਿਆ ਹੋਇਆ? ਕਿੱਥੇ ਲੱਗਿਆ ਹੋਇਆ?
ਦੇਖੇ ਦੇਖਿਓ ਤਾਂ ਇਸ ਨੂੰ।
ਦੇਖਿਆ ਹੀ ਨਹੀਂ ਖੇਤ, ਪਤਾ ਹੀ ਨਹੀਂ ਕਿਹੜਾ ਹੈ। ਆਹ ਤਾਂ ਹਾਲਤ ਹੈ ਇਹਨਾਂ ਦੀ। ਜੋ ਪੰਡਤ ਸੀ ਉਹ ਅੱਜ ਦਾ ਵਿਦਵਾਨ, ਪੰਡਤ ਹੁੰਦੇ ਵਿਦਵਾਨ। ਜਿੱਥੇ ਇਹ ਪੰਡਤ ਵਾਸਤੇ ਖੜੀ ਹੈ ਗੱਲ, ਅੱਜ ਦੇ ਵਿਦਵਾਨ ਤੇ ਵੀ ਇਹੀ ਗੱਲ ਸਾਰੀ ਲਾਗੂ ਹੈ। ਵਿਦਵਾਨਾਂ ਦਾ ਇਹੀ ਹਾਲਤ ਰਹੂਗਾ, ਹੀ ਰਹਿੰਦੀ ਹੁੰਦੀ ਹੈ। ਤਾਂ ਹੀ ਹੈ ਬਾਣੀ ਬਿਰਲੋ ਵਿਸਾਰ ਚ ਵਿਚਾਰ ਸੀ, ਜੇ ਕੋ ਗੁਰਮੁਖ ਹੋਏ, ਜੇ ਕੋ ਗੁਰਮੁਖ ਹੋਏ, ਜੇ ਹੋਵੇ ਕੋਈ ਗੁਰਮੁਖ, ਗੁਰਮੁਖ ਹੁੰਦਾ ਨਹੀਂ ਹੈ, ਬੜਾ ਮੁਸ਼ਕਲ ਹੈ ਗੱਲ।
ਵਿਚਾਰ ਸੀ।
ਜੇ ਕੋ ਹੋਵੇ ਕਿਤੇ,
ਜੇ ਕੋ
ਬਥੇਰੇ ਵਿਚਾਰਦੇ ਰਹੇ ਨੇ ਹੁਣ ਤੇ। ਇਹ ਬਾਣੀ ਮਹਾਪੁਰਖ ਕੀ, ਮਹਾਪੁਰਖ ਤਾਂ ਇੱਕੋ ਹੀ ਹੈ। ਇੱਥੇ ਜਿਨ੍ਹਾਂ ਦੇ ਪੱਲੇ ਕੱਖ ਨਹੀਂ ਸੀ, ਸਾਰੇ ਹੀ ਮਹਾਪੁਰਖ ਨੇ ਕਹਾਏ। ਐ ਨਹੀਂ ਕਹੋ ਭਾਈ ਮਹਾਪੁਰਖ ਦਾ ਇੱਕ ਹੈ ਲਿਖਿਆ ਹੋਇਆ ਜਿਹਦੀ ਬਾਣੀ ਹੈ। Nanak ਮਹਾਪੁਰਖ ਨਹੀਂ, Nanak ਨੂੰ ਜਿਹਨੇ ਬੁਲਾਇਆ ਉਹ ਉਹ ਮਹਾਪੁਰਖ ਹੈ।
ਬਾਣੀ ਫਿਰ Guru ਤੁਹਾਡੀ ਕਾਹਦੀ ਹੈ ਜਾਂ ਤੁਸੀਂ ਮੰਨੇ ਸਿੱਖਿਆ ਹੀ ਇਹਦੇ ਕੁਝ ਨਹੀਂ, ਸਮਝਿਆ ਹੀ ਕੁਝ ਨਹੀਂ ਕੀ ਕਹਿੰਦੀ ਹੈ। ਉਹ Guru ਦਾ ਰੌਲਾ ਪਾਈ ਜਾਂਦੇ। ਇਹ ਬਾਣੀ ਮਹਾਪੁਰਖ ਕੀ, ਮਹਾਪੁਰਖ ਇੱਕ ਹੈ, ਬੋਲੀ ਜਾਏ ਬਾਣੀ ਕਿਸੇ ਨੇ, ਉਹਨੇ ਬੁਲਾਈ ਹੈ, ਬੁਲਾਇਆ ਬੋਲੇ ਖਸਮ ਕਾ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾ ਲੋ। ਉਹ ਜਿਹੜਾ ਖਸਮ ਹੈ ਉਹ ਮਹਾਪੁਰਖ ਹੈ, ਉਹਦੀ ਜਗ੍ਹਾ ਤਾਂ ਆਪ ਬਣ ਗਏ। ਲੋੜ ਕੀ ਸੀ ਬਾਣੀ ਵਿਚਾਰਨ ਦੀ? ਫਿਰ ਫਿਰ ਲੋੜ ਕਾਹਦੀ ਰਹਿ ਗਈ? ਆਪੇ ਪੂਰੇ ਹੋ ਗਏ, ਸਭ ਕੋ ਪੂਰਾ ਆਪੋ ਹੋਵੇ, ਘਟ ਨ ਕੋ ਆਖੈ।
ਆਪੇ ਹੋ
ਪਤ ਪਰਵਾਣਾ ਪਾਛੇ ਪਾਈਏ ਤਾਂ Nanak ਤੋਲਿਆ।
ਜਾਪੈ।
ਹੁਣ ਪੈ ਗਿਆ ਵੱਟਾ ਸੱਚ ਦਾ, ਹੁਣ ਪਤਾ ਲੱਗ ਜੂ ਕਿਹੜੇ ਕਿਹੜੇ ਕਿੱਥੇ ਖੜੇ ਸੀ।
ਕਿਹੜੇ ਕਿਹੜੇ ਪੂਰੇ ਨੇ।
ਪਤਾ ਉਹ ਜਦ ਹੁਣ ਹੈ ਸੱਚ ਦਾ ਵੱਟਾ ਜਦ ਪਿੱਛੇ ਪੈ ਜਾਣਾ, ਸੱਚ ਪ੍ਰਗਟ ਹੋ ਜਾਣਾ, ਆਪੇ ਪਤਾ ਲੱਗ ਜੂ ਸਾਰਿਆਂ ਨੂੰ ਘੱਟ ਕੌਣ ਸੀ, ਵੱਧ ਕੌਣ ਸੀ, ਕੀ ਸੀ ਗੱਲ।
ਛਛੈ ਛੀਜੈ ਅਹਨਿਸ ਮੂੜੇ।
ਇਹ ਨੰਨਾ ਜਿਹੜਾ ਲਫ਼ਜ਼ ਹੈ ਇਹ ਬਾਲੇ ਦੀ ਸੈਂਸ ਆਇਆ ਜਾਂ ਮਤਲਬ
ਨਾ ਨਾ ਨੰਨਾ ਹੁੰਦਾ ਨਹੀਂ ਲਿਆ, ਨਨਾਕਾਰ ਕਹਿੰਦੇ ਨੇ
ਉਹਦੇ ਵਾਸਤੇ ਨਾ ਆ ਗਿਆ ਜੀ।
ਕਿ
ਨਾ ਤੁਧ ਨਾਮ ਲਿਆ।
ਨਹੀਂ ਨਹੀਂ
ਪੱਟੀ ਇਹਨੂੰ ਨਾਲ ਨੰਨੇ ਨਾ ਤੁਧ ਨਾਮ ਲਿਆ।
ਨੰਨਾ ਅੱਖਰ ਲੱਗਿਆ ਨਾ, ਯਾਨੀ ਨੰਨਾ ਨੰਨਾ ਕਹਿੰਦੇ ਨੇ ਇਨਕਾਰੀ ਕਰਨ ਨੂੰ, ਨਾਮ ਲੈਣ ਤੋਂ ਇਨਕਾਰੀ ਵੀ ਹੈ ਤਾਂ ਨਹੀਂ ਲਿਆ।
ਨੰਨਾ ਨੋ ਦੀ ਸੈਂਸ।
ਇਨਕਾਰੀ ਇਨਕਾਰੀ ਹੈ, ਅੰਦਰੋਂ ਇਨਕਾਰੀ ਹੈ ਤਾਂ ਨਹੀਂ ਲਿਆ।
ਮੰਨਦਾ ਨਹੀਂ।
ਹੂੰ
ਨਨਾਕਾਰ ਨਨਾਕਾਰ ਆਇਆ ਨਾ, ਨਨਾਕਾਰ ਕਰਨਾ ਇਨਕਾਰ ਕਰਨਾ ਲਫ਼ਜ਼।
ਹੂੰ
ਮਨ ਇਨਕਾਰੀ ਅੰਦਰੋਂ ਨਾਮ ਲੈਣ ਤੇ ਤਾਂ ਨਹੀਂ ਲਿਆ।
ਤਾਂ ਨਹੀਂ ਲਿਆ ਨਾਮ।
ਅਸਲ 'ਚ ਸੁਣ ਕੇ ਵੀ ਇਨਕਾਰੀ, ਸੁਣ ਕੇ ਵੀ ਨਹੀਂ ਲਿਆ ਪੰਡਤ ਨੇ ਨਾਮ, ਇਨਕਾਰੀ।
ਹੂੰ।